ਹੋਵੇਗੀ। ਸੋਚੈ ਸੋਚ ਨਾ ਹੋਵਈ, ਅੱਖਰ ਤਿੰਨ ਬੋਲਣੇ ਆ ਇਹ ਹੋਵਈ। ਜੇ ਸੋਚੀ ਲੱਖ ਵਾਰ, ਇਹਨੂੰ ਲੱਖ ਵਾਰ ਨਹੀਂ ਬੋਲਣਾ, ਇਸ ਪਾਠ ਨੂੰ ਲੱਖ ਵਾਰ ਨਹੀਂ ਬੋਲਣਾ, ਅੱਧਕ ਲਾ ਕੇ ਬੋਲਣਾ, ਅੱਧਕ ਦੇ ਸਾਹਿਤ ਲੱਖ ਵਾਰ। ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵਤਾਰ। ਚੁੱਪੈ ਚੁੱਪ ਨਾ ਹੋਵਈ। ਇਸੇ ਤਰੀਕੇ ਦੇ ਨਾਲ ਦੁਲਾਵਾਂ ਲੱਗੀਆਂ ਹੋਈਆਂ ਨੇ ਪੱਪੇ ਉੱਤੇ, ਦੁਲਾਵਾਂ ਬੋਲ ਕੇ ਚੁੱਪ ਨਾ ਹੋਵਈ ਜੇ ਲਾਏ, ਲੱਲੇ ਨੂੰ ਕਰਨਾ ਹੈ ਉਹ ਲੰਬਾ ਕਰਨਾ ਹੈ, ਲਾਏ, ਜੇ ਲਾਏ ਰਹਾ ਲਿਵਤਾਰ। ਈੜੀ ਸਿਹਾਰੀ ਹੈ, ਈੜੀ ਦੀ ਜਿਹੜੀ ਸਿਹਾਰੀ ਹੈ ਇਹ ਲਘੂ ਮਾਤਰਾ ਹੈ। ਕੱਲ ਆਪ ਸਭ ਸੰਗਤਾਂ ਨੇ ਦੀਰਘ ਅਤੇ ਲਘੂ ਅੱਖਰਾਂ ਦੇ ਫਰਕ ਸਮਝੇ ਹਨ। ਲਘੂ ਹੁੰਦਾ ਹੈ ਜਿਹੜਾ ਫਟਾਫਟ ਬੋਲ ਕੇ ਛੱਡਣਾ ਹੁੰਦਾ ਹੈ, ਭਾਵ ਜਿਹਦੀ ਧੁਨੀ ਦੀ ਆਵਾਜ਼ ਘੱਟ ਆਉਂਦੀ ਹੈ ਉਹ ਹੁੰਦੀ ਹੈ ਲਘੂ ਮਾਤਰਾ। ਇੱਕ ਹੁੰਦੀ ਹੈ ਗੁਰੂ ਪਿਆਰੋ ਦੀਰਘ ਮਾਤਰਾ। ਜਿਹੜੀ ਦੀਰਘ ਮਾਤਰਾ ਹੁੰਦੀ ਹੈ ਉਸ ਧੁਨੀ ਦੀ ਆਵਾਜ਼ ਜ਼ਿਆਦਾ ਸਮੇਂ ਤੱਕ ਰਹਿੰਦੀ ਹੈ, ਲਘੂ ਧੁਨੀ ਦੀ ਆਵਾਜ਼ ਘੱਟ ਸਮੇਂ ਤੱਕ ਰਹਿੰਦੀ ਹੈ। ਇਸੇ ਤਰੀਕੇ ਦੇ ਨਾਲ ਜਿਹੜੀ ਈੜੀ ਨੂੰ ਸਿਹਾਰੀ ਹੈ ਇਹ ਲਘੂ ਮਾਤਰਾ ਹੈ, ਜਿਹੜਾ ਲੱਲੇ ਨੂੰ ਕੰਨਾ ਹੈ ਇਹ ਦੀਰਘ ਮਾਤਰਾ ਹੈ। ਦੀਰਘ ਭਾਵ ਜ਼ਿਆਦਾ ਲੰਬੇ ਸਮੇਂ ਤੱਕ ਰਹਿਣ ਵਾਲੀ ਆਵਾਜ਼, ਜਿੱਦਾਂ ਲਾ ਏ ਲਾ ਏ, ਈੜੀ ਸਿਹਾਰੀ ਏ ਲਾ ਏ, ਇਸ ਤਰੀਕੇ ਨਾਲ ਲੱਲੇ ਨੂੰ ਲਮਕਾ ਕੇ ਬੋਲਣਾ ਹੈ ਥੋੜਾ ਜਿਹਾ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ। ਇੱਥੇ ਖਾਸ ਧਿਆਨ ਰੱਖਣਾ ਹੈ ਸੰਗਤ ਜੀ, ਰਹਾ ਬੋਲਣਾ ਹੈ, ਰਹਾ ਨਹੀਂ ਬੋਲਣਾ, ਬਿੰਦੀ ਨਹੀਂ ਲਾਣੀ ਉੱਪਰ, ਉੱਪਰ ਬਿੰਦੀ ਨਹੀਂ ਲਾਣੀ ਹੈ, ਬੋਲਣਾ ਹੈ ਰਹਾ ਲਿਵ ਤਾਰ। ਭੁਖਿਆ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਗੋਹੇ, ਤਾਂ ਇਕ ਨਾ ਚੱਲੈ ਨਾਲ। ਭੁੱਖਿਆ, ਇਹਨੂੰ ਭੁੱਖਿਆ ਨਹੀਂ ਕਹਿਣਾ ਹੈ, ਇਹਨੂੰ ਬੋਲਣਾ ਭੁੱਖਿਆ ਪਾਠ ਨੂੰ, ਇਸ ਸ਼ਬਦ ਨੂੰ ਬੋਲਣਾ ਭੁੱਖਿਆ।
ਭੁੱਖਿਆ ਤੇ ਥੋੜੀ ਜਿਹੀ ਜਮਕ ਹੈ, ਭੁੱਖਿਆ ਭੁੱਖ ਨਾ ਉਤਰੀ, ਉਤਰੀ ਦੇ ਉੱਤੇ ਵਿਸ਼ਰਾਮ ਹੈ। ਜੇ ਬੰਨਾ ਪੁਰੀਆ ਭਾਰ, ਇੱਥੇ ਗੁਰੂ ਪਿਆਰੇ ਪੁਰੀਆਂ ਨਹੀਂ ਕਹਿਣਾ ਹੈ, ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਏ, ਹਾਹੇ ਦੇ ਉੱਤੇ ਜਿਹੜਾ ਹੋੜਾ ਹੈ ਇਹ ਸੰਗਤ ਨੇ ਜਿੱਦਾਂ ਸਮਝਿਆ ਹੈ, ਇਹ ਦੀਰਘ ਮਾਤਰਾ ਹੈ। ਹੋ ਹਾਹੇ ਨੂੰ ਸਿਹਾਰੀ ਹੈ, ਲਘੂ ਹੈ, ਇਹ ਹੋਹੇ ਲੱਖ ਹੋਹੇ, ਹੋਹੇ ਤੇ ਵਿਸ਼ਰਾਮ ਹੈ। ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਕਿਵ ਸਚਿਆਰਾ ਹੋਈਐ, ਇਹਨੂੰ ਹੋਈਏ ਨਹੀਂ ਕਹਿਣਾ ਸ਼ਬਦ ਨੂੰ ਸੰਗਤ ਜੀ, ਐੜੇ ਨੂੰ ਦੁਲਾਵਾਂ ਲੱਗੀਆਂ ਹੋਈਆਂ ਹਨ, ਦੁਲਾਵਾਂ ਹੀ ਬੋਲਣੀਆਂ ਹਨ। ਹੋਈਐ, ਹੋਈਏ ਤੇ ਈੜੀ ਦੇ ਲਾਂ ਲੱਗ ਜਾਂਦੀ ਹੈ, ਉਹ ਏ ਤਾਂ ਲੱਗੀ ਨਹੀਂ ਹੈ ਇੱਥੇ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਇੱਥੇ ਕਈ ਸੰਗਤ ਟੁੱਟੈ ਬੋਲ ਜਾਂਦੀ ਹੈ, ਟੁੱਟੇ ਨਹੀਂ ਹਾਣਾ, ਤੱਤਾ ਹੈ ਸ਼ਬਦ, ਤੱਤੇ ਨੂੰ ਔਂਕੜ ਲਾ ਕੇ ਬੋਲਣਾ ਹੈ, ਟੁੱਟੈ, ਤੱਤਾ ਸ਼ਬਦ ਉਚਾਰਨ ਕਰਨਾ ਹੈ। ਕਿਵ ਕੂੜੈ ਟੁੱਟੈ ਪਾਲ, ਸ਼ਬਦ ਦਾ ਧਿਆਨ ਰੱਖਣਾ ਹੈ। ਹੁਕਮ ਰਜਾਈ ਚੱਲਣਾ, ਇਹਨੂੰ ਬਿੰਦੀ ਨਹੀਂ ਲਾਣੀ ਜੱਜੇ ਤੇ, ਰਜ਼ਾਈ ਨਹੀਂ ਕਹਿਣਾ। ਜੇ ਅਸੀਂ ਜੱਜੇ ਦੇ ਪੈਰ ਵਿੱਚ ਬਿੰਦੀ ਲੱਗ ਜਾਂਦੇ ਹਾਂ ਫਿਰ ਜ਼ੱਜ਼ਾ ਬੋਲ ਹੋ ਜਾਂਦਾ ਹੈ, ਜ਼ੱਜ਼ਾ। ਇੱਥੇ ਬਿਨਾਂ ਬਿੰਦੀ ਤੋਂ ਸ਼ਬਦ ਉਚਾਰਨ ਕਰਨਾ ਹੈ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ। ਹੁਕਮੀ ਹੋਵਨ ਆਕਾਰ, ਇੱਥੇ ਜ਼ਿਆਦਾਤਰ ਅਸੀਂ ਪਾਠ ਗਲਤ ਕਰ ਜਾਂਦੇ ਹਾਂ, ਆਕਾਰ ਪੜ੍ਹ ਜਾਂਦੇ ਹਾਂ। ਜਿਹੜਾ ਐੜੇ ਨੂੰ ਕੰਨਾ ਲੱਗਾ ਹੁੰਦਾ ਹੈ ਉਹ ਅਸੀਂ ਕੰਨਾ ਨਹੀਂ ਉਚਾਰਨ ਕਰਦੇ।
ਐੜੇ ਦਾ ਕੰਨਾ ਛੱਡਣਾ ਨਹੀਂ ਹੈ, ਜੇ ਲਿਖਿਆ ਹੈ ਬੋਲਣਾ ਹੈ, ਹੈ ਵੀ ਮਾਤਰਾ ਇਹ ਦੀਰਘ ਹੈ, ਜ਼ਿਆਦਾ ਸਮੇਂ ਤੱਕ ਰਹਿਣ ਵਾਲੀ ਮਾਤਰਾ ਹੈ, ਉਹਨੂੰ ਹੀ ਛੱਡ ਜਾਂਦੇ ਹਾਂ ਅਸੀਂ। ਲਘੂ ਮਾਤਰਾ ਹੋਵੇ ਤਾਂ ਅਸੀਂ ਕਹਿ ਦਿੰਦੇ ਜੀ ਲਘੂ ਮਾਤਰਾ ਸੀ, ਬੋਲੇ ਸੀ, ਆਵਾਜ਼ ਨਹੀਂ ਆਈ। ਇਹ ਹੈ ਵੀ ਦੀਰਘ ਮਾਤਰਾ ਹੈ, ਇਹਨੂੰ ਪੂਰਾ ਆਵਾਜ਼ ਆਣੀ ਚਾਹੀਦੀ ਹੈ ਪੂਰੀ ਇਸ ਮਾਤਰਾ ਦੀ। ਹੁਕਮੀ ਹੋਵਨ ਆਕਾਰ। ਜਦੋਂ ਬਾਣੀ 'ਚ ਅੱਗੇ ਆਕਾਰ ਵੀ ਆਉਂਦਾ ਹੈ, ਜਿਹੜੀਆਂ ਸੰਗਤਾਂ ਸਹਿਜ ਪਾਠ ਕਰਦੀਆਂ, ਤੇ ਗੁਰੂ ਪਿਆਰਿਓ ਪਰ ਆਕਾਰ ਹੀ ਸ਼ਬਦ ਪੜ੍ਹਨਾ। ਇੱਥੇ ਆਕਾਰ ਹੈ, ਐੜੇ ਨੂੰ ਕੰਨਾ ਹੈ, ਜਿੱਥੇ ਆਕਾਰ ਹੈ, ਜਿੱਥੇ ਨਹੀਂ ਕੰਨਾ ਲੱਗਾ ਉੱਥੇ ਆਕਾਰ ਪੜ੍ਹ ਜਾਣਾ। ਜਿੱਦਾਂ ਬਾਣੀ ਚ ਆਉਂਦਾ ਹੈ ਆਧਾਰ, ਕਈ ਜਗ੍ਹਾ ਬਾਣੀ ਚ ਆਉਂਦਾ ਆਧਾਰ, ਕੰਨਾ ਨਹੀਂ ਲੱਗਾ ਉੱਥੇ ਆਧਾਰ ਪੜ੍ਹਨਾ ਹੈ, ਜਿੱਥੇ ਕੰਨਾ ਨਹੀਂ ਲੱਗਾ, ਜਿੱਥੇ ਕੰਨਾ ਲੱਗਾ ਹੈ ਉੱਥੇ ਹੈ ਆਧਾਰ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਕਹਿਆ, ਹਾਹੇ ਨੂੰ ਸਿਹਾਰੀ ਦੇ ਕੇ ਕਹਿਆ, ਹੁਕਮ ਨਾ ਕਹਿਆ ਜਾਈ। ਇਹ ਜਾਈ ਈੜੀ ਬਿਹਾਰੀ ਹੈ, ਇਹ ਦੀਰਘ ਮਾਤਰਾ ਹੈ, ਇਹਨੂੰ ਅਸੀਂ ਬੋਲ ਸਕਦੇ ਹਾਂ। ਹੁਕਮ ਨਾ ਕਹਿਆ ਜਾਈ, ਜ਼ਿਆਦਾ ਸਮੇਂ ਤੱਕ ਰਹਿਣ ਵਾਲੀ ਮਾਤਰਾ ਹੈ। ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ। ਹੁਕਮੀ ਹੋਵਨ ਜੀ, ਜੱਜੇ ਨੂੰ ਬਿਹਾਰੀ ਤੇ ਐੜਾ ਜੀ, ਜੀ, ਮਾੜਾ ਜਿਹਾ ਆਵਾਜ਼ ਆਣੀ ਚਾਹੀਦੀ ਐੜੇ ਦੀ। ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਅਹਿ। ਇਕ ਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਅਹਿ। ਹੁਕਮੀ ਉੱਤਮ ਨੀਚ, ਹੁਕਮੀ ਦੇ ਉੱਤੇ ਜਮਕ ਹੈ ਥੋੜੀ ਜੀ। ਹੁਕਮੀ ਉੱਤਮ ਨੀਚ, ਨੀਚ ਉੱਤੇ ਵਿਸ਼ਰਾਮ ਹੈ। ਹੁਕਮ ਲਿਖ ਦੁੱਖ ਸੁਖ ਪਾਈਅਹਿ, ਪਾਈਅਹਿ। ਇਸ ਸ਼ਬਦ ਨੂੰ ਥੋੜਾ ਜਿਹਾ ਅਭਿਆਸ ਕਰਕੇ ਪਕਾਣਾ ਹੈ, ਇਹਨੂੰ ਪਾਈਏ ਨਹੀਂ ਬੋਲਣਾ। ਪਾਈਅਹਿ, ਪਾਈ ਅਹੇ, ਪਾਈ ਅਹੇ, ਐੜਾ ਹਾਹੇ ਨੂੰ ਸਿਹਾਰੀ, ਹਾਹੇ ਨੂੰ ਸਿਹਾਰੀ ਹੇ। ਇਕਨਾ ਹੁਕਮੀ ਬਖਸ਼ੀਸ, ਬਖਸ਼ੀਸ ਬੋਲਣਾ, ਇਹਨੂੰ ਬਖਸ਼ੀਸ਼ ਨਹੀਂ ਬੋਲਣਾ, ਕੋਲੋਂ ਬਿੰਦੀਆਂ ਨਹੀਂ ਲਾਣੀਆਂ ਸੰਗਤ ਜੀ। ਇਕਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭਵਾਈਅਹਿ, ਭਵਾਈਅਹਿ ਸ਼ਬਦ ਹੈ, ਪਾਠ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਹੁਕਮੈ ਅੰਦਰ ਸਭ ਕੋ, ਉਹਦੇ ਉੱਤੇ ਵਿਸ਼ਰਾਮ ਲੱਗਣਾ ਹੈ, ਬਾਹਰ ਹੁਕਮ ਨਾ ਕੋਇ। ਈੜੀ ਨੂੰ ਸਿਹਾਰੀ ਲੱਗੀ ਹੈ, ਜਿਹੜੀ ਕੱਕੇ ਦੇ ਉੱਤੇ ਹੋੜਾ ਹੈ ਉਹਨੂੰ ਲੰਬਾ ਕਰਕੇ ਬੋਲਣਾ, ਈੜੀ ਦੀ ਸਿਹਾਰੀ ਘੱਟ ਬੋਲਣੀ ਹੈ, ਕੋਇ। ਨਾਨਕ ਹੁਕਮੈ ਜੇ ਬੁਝੈ, ਤਾ ਹਉਮੈ ਕਹੈ ਨਾ ਕੋਇ। ਨਾਨਕ, ਨਾਨਕ ਉੱਤੇ ਜਮਕ ਹੈ, ਹੁਕਮੈ ਜੇ ਬੁੱਝੈ, ਬੁੱਝੈ ਅੱਧਕ ਲਾ ਕੇ ਬੋਲਣਾ ਹੈ। ਇਹ ਕਿਉਂਕਿ ਉਸ ਦੇ ਹੁਕਮ ਦੀ ਬੁੱਝਣ ਵਾਲੀ ਗੱਲ ਹੈ। ਜਿੱਦਾਂ ਅਸੀਂ ਕਹਿ ਦਿੰਦੇ ਹਾਂ ਕਿ ਇਸ ਬੁਝਾਰਤ ਨੂੰ ਬੁੱਝ, ਬੁੱਝ ਭਾਵ ਬੁੱਝਣਾ। ਇੱਕ ਬਾਣੀ ਦੇ ਵਿੱਚ ਹੋਰ ਜਗ੍ਹਾ ਵੀ ਬੁੱਝੈ ਅਸੀਂ ਸ਼ਬਦ ਪੜ੍ਹੀਦਾ ਹੈ, ਉਹ ਹੈ ਜਦੋਂ ਗੁਰੂ ਪਿਆਰਿਓ ਤ੍ਰਿਸ਼ਨਾ ਰੂਪੀ ਅੱਗ ਸਾਡੇ ਅੰਦਰ ਜਿਹੜੀ ਲੱਗੀ ਹੈ, ਵਿਕਾਰਾਂ ਦੀ ਅੱਗ ਲੱਗੀ ਹੋਈ ਹੈ, ਤ੍ਰਿਸ਼ਨਾ ਦੀ ਅੱਗ ਨੂੰ ਬੁਝਾਉਣ ਵਾਲੀ ਗੱਲ ਆਵੇ ਜਾਂ ਵਿਕਾਰਾਂ ਦੇ ਅੱਗ ਨੂੰ ਬੁਝਾਉਣ ਵਾਲੀ ਗੱਲ ਆਵੇ, ਤੇ ਉੱਥੇ ਸ਼ਬਦ ਜਿਹੜਾ ਬੋਲਣਾ ਹੈ ਪੋਲਾ ਸ਼ਬਦ ਬੋਲਣਾ ਹੈ, ਬੁੱਝੈ। ਉਹ ਕਿਉਂਕਿ ਅੱਗ ਨੂੰ ਬੁਝਾਉਣ ਵਾਲੀ ਗੱਲ ਹੈ, ਉੱਥੇ ਬੋਲਣਾ ਬੁੱਝੈ, ਇੱਥੇ ਬੋਲਣਾ ਬੁੱਝੈ, ਭਾਰਾ ਕਰਕੇ ਅੱਧਕ ਸਾਹਿਤ। ਨਾਨਕ ਹੁਕਮੈ ਜੇ ਬੁੱਝੈ, ਤਾ ਹਉਮੈ ਕਹੈ ਨਾ ਕੋਇ। ਤਾ ਹਉਮੈ, ਹਉਮੈ ਬੋਲਣਾ, ਹਾਹਾ ਊੜੇ ਨੂੰ ਔਂਕੜ, ਤਾ ਹਉਮੈ ਕਹੈ ਨਾ ਕੋਇ। ਇੱਥੇ ਧਿਆਨ ਰੱਖਣਾ ਸੰਗਤ ਜੀ, ਕਹੈ ਸ਼ਬਦ ਉਚਾਰਨ ਕਰਨਾ, ਕਹੇ ਸ਼ਬਦ ਨਹੀਂ ਉਚਾਰਨ ਕਰਨਾ। ਆਨੰਦ ਸਾਹਿਬ ਦੇ ਵਿੱਚ ਵੀ ਅਸੀਂ ਜਦੋਂ ਆਨੰਦ ਸਾਹਿਬ ਦਾ ਪਾਠ ਕਰਦੇ ਹਾਂ, ਉੱਥੇ ਸ਼ਬਦ ਵੀ ਆਉਂਦਾ ਹੈ ਕਹੇ ਨਾਨਕ, ਕਹੇ ਨਾਨਕ ਸ਼ਬਦ ਉਚਾਰਨ ਨਹੀਂ ਕਰਨਾ। ਕਹੈ, ਕਹੈ ਦੁਲਾਵਾਂ ਦੇ ਨਾਲ ਲਾ ਕੇ, ਲਾ ਨਹੀਂ ਲੱਗੀ ਹੋਈ, ਇੱਕ ਦੁਲਾਵਾਂ ਲੱਗੀਆਂ ਹੋਈਆਂ ਹਨ। ਕਹੇ ਸ਼ਬਦ ਜਿਹੜਾ ਹੈ ਇਹ ਉਚਾਰਨ ਕਰਨਾ ਹੈ। ਜਦੋਂ ਗੁਰੂ ਪਿਆਰਿਓ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਨੰਦਾਂ ਦੀ ਪੁਰੀ ਅਜੇ ਬਿਲਕੁਲ ਤਿਆਰ ਹੋ ਰਹੀ ਸੀ, ਉੱਥੇ ਇਮਾਰਤਾਂ ਬਣ ਰਹੀਆਂ ਸੀਗੀਆਂ।
ਸੰਗਤਾਂ ਆਉਂਦੀਆਂ ਨੇ ਗੁਰੂ ਕੇ ਦਰਸ਼ਨ ਕਰਨ ਵਾਸਤੇ। ਅੰਮ੍ਰਿਤ ਵੇਲੇ ਸੰਗਤਾਂ ਆਪਣਾ ਪਾਠ ਕਰਦੀਆਂ ਤੇ ਦਰਬਾਰ ਤੇ ਜਾ ਕੇ ਦਰਸ਼ਨ ਕਰਦੀਆਂ। ਉਸ ਸਮੇਂ ਸੰਗਤਾਂ ਨੇ ਸੁਖਮਨੀ ਸਾਹਿਬ ਦੇ ਪਾਠ ਕਰਨੇ, 52 ਅੱਖਰੀ ਬਾਣੀ ਦੇ ਪਾਠ ਕਰਨੇ, ਓੰਕਾਰ ਬਾਣੀ ਦੇ ਪਾਠ ਕਰਨੇ, ਸਿੱਧ ਗੋਸ਼ਟ ਬਾਣੀ ਦੇ ਪਾਠ ਕਰਨੇ। ਤੇ ਗੁਰੂ ਪਿਆਰਿਓ, ਓੰਕਾਰ ਦੇ ਵਿੱਚ ਤੀਜੀ ਪੌੜੀ ਪੜ੍ਹ ਰਿਹਾ ਇੱਕ ਸਿੱਖ, ਕਰਤੇ ਕੀ ਮਿਤ ਕਰਤਾ ਜਾਣੈ, ਕੈ ਜਾਣੈ ਗੁਰ ਸੂਰਾ। ਉਸਨੇ ਕੈ ਦੀ ਜਗ੍ਹਾ ਪੜ੍ਹਿਆ ਹੈ ਕੇ ਜਾਣੈ ਗੁਰ ਸੂਰਾ। ਇੱਕ ਜਿਹੜੀ ਦੁਲਾਵਾਂ ਲੱਗੀਆਂ ਹੋਈਆਂ, ਦੁਲਾਵਾਂ ਦੀ ਜਗ੍ਹਾ ਇੱਕ ਲਾ ਲਗਾ ਦਿੱਤੀ। ਗੁਰੂ ਸਾਹਿਬ ਉਹਦੀ ਬਾਣੀ ਸੁਣ ਰਹੇ ਸੀ। ਗੁਰੂ ਸਾਹਿਬ ਬਾਣੀ ਸੁਣ ਰਹੇ ਸੀ। ਗੁਰੂ ਸਾਹਿਬ ਨੇ ਪਹਿਲਾਂ ਤਾੜਿਆ, ਉਹਨੂੰ ਪਤਾ ਨਹੀਂ ਲੱਗਾ ਮੈਨੂੰ ਕਿਉਂ ਤਾੜਿਆ। ਉਹਨੇ ਫਿਰ ਗੁਰੂ ਪਿਆਰੇ ਉਸੇ ਤਰੀਕੇ ਨਾਲ ਪੜ੍ਹ ਦਿੱਤਾ, ਕਰਤੇ ਕੀ ਮਿਤ ਕਰਤਾ ਜਾਣੈ, ਕੈ ਦੀ ਜਗ੍ਹਾ ਉਸਨੇ ਕੇ ਪੜ੍ਹ ਦਿੱਤਾ, ਕੇ ਜਾਣੈ ਗੁਰ ਸੂਰਾ। ਗੁਰੂ ਸਾਹਿਬ ਨੇ ਇੱਕ ਸਿੱਖ ਨੂੰ ਭੇਜਿਆ ਤੇ ਗੁਰੂ ਪਿਆਰੋ ਸਿੱਖ ਨੇ ਜਾਂਦੇ ਉਸ ਸਿੱਖ ਦੇ ਬਾਣੀ ਪੜ੍ਹਨ ਵਾਲੇ ਤੇ ਚਪੇੜ ਮਾਰ ਦਿੱਤੀ। ਤੇ ਕਈ ਜਗ੍ਹਾ ਜ਼ਿਕਰ ਆਉਂਦਾ ਹੈ, ਉਸ ਸਿੱਖ ਦੇ ਹੱਥ ਵਿੱਚ ਡੰਡਾ ਸੀ, ਉਸਨੇ ਉਸਨੂੰ ਡੰਡਾ ਮਾਰਿਆ ਕਿ ਤੂੰ ਸਹੀ ਪੜ੍ਹ, ਧਿਆਨ ਦੇ ਨਾਲ ਪੜ੍ਹ। ਤੇ ਜਦੋਂ ਗੁਰੂ ਪਿਆਰੇ ਉਹ ਸਿੱਖ ਨੇ ਗੁੱਸਾ ਨਹੀਂ ਕੀਤਾ, ਉਹ ਬਾਣੀ ਪੜ੍ਹੀ ਗਿਆ। ਉਸਨੇ ਫਿਰ ਸੰਪੂਰਨ ਆਨੰਦ ਸਾਹਿਬ ਦਾ ਪਾਠ ਕਰਕੇ ਫਿਰ ਗੁਰੂ ਸਾਹਿਬ ਦੇ ਹਜ਼ੂਰੀ ਵਿੱਚ ਪੇਸ਼ ਹੋਇਆ। ਸੰਗਤ ਸਾਰੀ ਸਜੀ ਹੋਈ ਹੈ ਤੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਆਪ ਜੀਆਂ ਦਾ ਬਚਨ ਹੋਇਆ ਸੀ ਕਿ ਜਿਹੜੇ ਬਾਣੀ ਪੜ੍ਹਦੇ ਨੇ, ਹਰੀ ਦਾ ਜਸ ਗਾਇਨ ਕਰਦੇ ਨੇ, ਉਹਨਾਂ ਨੂੰ ਜਮਾਂ ਦੀ ਮਾਰ ਨਹੀਂ ਪੈਂਦੀ। ਪਰ ਮੈਂ ਤਾਂ ਬਾਣੀ ਪੜ੍ਹਦੇ ਪੜ੍ਹਦੇ ਤੁਹਾਡੇ ਸਿੱਖ ਨੇ ਆ ਕੇ ਮੇਰੇ ਚਪੇੜ ਮਾਰ ਦਿੱਤੀ ਹੈ। ਗੁਰੂ ਸਾਹਿਬ ਜੀਆਂ ਨੇ ਫਿਰ ਬਚਨ ਉਚਾਰਨ ਕੀਤੇ। ਗੁਰੂ ਸਾਹਿਬ ਜੀ ਕਹਿਣ ਲੱਗੇ, ਗੁਰੂ ਕੇ ਸਿੱਖਾ, ਜਿਹੜਾ ਤੂੰ ਸਾਡਾ ਅੰਗ ਭੰਗ ਕੀਤਾ ਹੈ, ਉਹ ਚਰਨਾਂ ਵਿੱਚ ਡਿੱਗ ਗਿਆ। ਪਾਤਸ਼ਾਹ ਜੀ, ਮੈਂ ਤੁਹਾਡਾ ਅੰਗ ਕਿੱਦਾਂ ਭੰਗ ਕੀਤਾ, ਮੈਂ ਸਮਝਿਆ ਨਹੀਂ ਆਪ ਜੀ ਦੀ ਵਿਚਾਰ। ਉਹ ਕਹਿੰਦੇ ਬਾਣੀ ਸਾਡਾ ਹੀ ਰੂਪ ਹੈ, ਅਸੀਂ ਪੜ੍ਹਦੇ ਹਾਂ ਸ਼ਬਦ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਸਾਡਾ ਰੂਪ ਹੈ, ਤੂੰ ਜਿਹੜਾ ਸਾਡਾ ਅੰਗ ਭੰਗ ਕਰਦਾ ਹੈ ਵਾਰ-ਵਾਰ, ਤੈਨੂੰ ਤਾੜਿਆ ਵੀ ਇੱਕ ਵਾਰ, ਪਰ ਦੁਬਾਰਾ ਫਿਰ ਤੂੰ ਗਲਤ ਸ਼ਬਦ ਦਾ ਪਾਠ ਕੀਤਾ ਹੈ। ਇੱਕ ਗੁਰੂ ਪਿਆਰਿਓ ਲਾਂ ਦੇ ਨਾਲ ਹੀ ਦੁਲਾਵਾਂ ਸੀ, ਲਾਂ ਦੇ ਨਾਲ ਹੀ ਜ਼ਮੀਨ ਆਸਮਾਨ ਦਾ ਫਰਕ ਪੈ ਗਿਆ।
ਜਿੱਦਾਂ ਗੁਰੂ ਪਿਆਰਿਓ ਅਰਥ ਬਣਦੇ ਆ, ਕਰਤੇ ਕੀ ਮਿਤ ਕਰਤਾ ਜਾਣੈ। ਕਰਤੇ ਦੀ ਜਿਹੜੀ ਆਪਣੀ ਜੋ ਉਸਨੇ ਰਚਨਾ ਕੀਤੀ ਹੈ, ਖੰਡ ਬ੍ਰਹਮੰਡ ਰਚੇ ਹੋਏ ਆ, ਉਹ ਪਰਮੇਸ਼ਰ ਜਾਣਦਾ ਹੈ ਆਪਣੀ ਰਚਨਾ ਨੂੰ ਚੰਗੀ ਤਰ੍ਹਾਂ। ਕੈ ਜਾਣੈ ਗੁਰੂ ਸੂਰਾ, ਅਰਥ ਇਹ ਸੀ ਅਤੇ ਗੁਰੂ ਸੂਰਮਾ ਵੀ ਉਸ ਨੂੰ ਜਾਣਦਾ ਹੈ, ਉਸ ਦੀ ਖੇਡ ਨੂੰ ਜਾਣਦਾ ਹੈ, ਕਰਤੇ ਦੀ ਖੇਡ ਨੂੰ ਸਮਝਦਾ ਹੈ, ਕਰਤੇ ਦੀ ਖੇਡ ਦਾ ਪਤਾ ਹੈ। ਉੱਥੇ ਅਸੀਂ ਕੇ ਜਦੋਂ ਪੜ੍ਹ ਦਿੱਤਾ, ਕੇ ਜਾਣੇ ਗੁਰੂ ਸੂਰਾ, ਤੇ ਪਰਮੇਸ਼ਰ ਤਾਂ ਆਪਣੀ ਰਚਨਾ ਨੂੰ ਜਾਣਦਾ ਕਿ ਗੁਰੂ ਕੀ ਜਾਣ ਸਕਦਾ ਹੈ। ਕੇ ਦੀ ਜਗ੍ਹਾ ਅਰਥ ਬਣ ਕੇ ਗੁਰੂ ਕੀ ਜਾਣ ਸਕਦਾ ਹੈ। ਇਸੇ ਤਰੀਕੇ ਨਾਲ ਜਦੋਂ ਮੂਲ ਮੰਤਰ ਦੇ ਵਿੱਚ ਪਾਠ ਕੀਤਾ ਅਕਾਲ ਮੂਰਤ, ਤੇ ਉੱਥੇ ਜਦੋਂ ਅਸੀਂ ਪੜ੍ਹ ਦਵਾਂਗੇ ਆਕਾਲ ਮੂਰਤ, ਕਿੰਨਾ ਜ਼ਮੀਨ ਆਸਮਾਨ ਦਾ ਫਰਕ ਹੈ। ਇੱਕ ਪਾਸੇ ਅਕਾਲ ਮੂਰਤ ਕੀ ਭਾਵ ਤੂੰ ਅਕਾਲ ਹੈ, ਜਿਹੜਾ ਐੜੇ ਨੂੰ ਕੰਨਾ ਲਾ ਦੇਵਾਂਗੇ ਆਕਾਲ ਮੂਰਤ, ਭਾਵ ਉਹ ਵੀ ਕਾਲ ਦੇ ਅੰਦਰ ਹੈ, ਇੱਕ ਕੰਨੇ ਦੇ ਨਾਲ। ਤਾਂ ਕਰਕੇ ਗੁਰੂ ਸਾਹਿਬ ਜੀ ਨੂੰ ਫਿਰ ਬੇਨਤੀ ਕੀਤੀ ਮੁਖੀ ਸਿੱਖਾਂ ਨੇ ਕਿ ਸੱਚੇ ਪਾਤਸ਼ਾਹ ਜੀ ਬਾਣੀ ਸਾਨੂੰ ਸੰਥਿਆ ਦਿਓ, ਅਸੀਂ ਪੜ੍ਹਨੀ ਚਾਹੁੰਦੇ ਹਾਂ, ਸ਼ੁੱਧ ਬਾਣੀ ਪੜ੍ਹੀਏ ਪ੍ਰੇਮ ਦੇ ਨਾਲ। ਗੁਰੂ ਸਾਹਿਬ ਕਹਿੰਦੇ ਹਜੇ ਹੁਣ ਜੰਗਾਂ ਯੁੱਧਾਂ ਦਾ ਸਮਾਂ ਚੱਲ ਰਿਹਾ ਹੈ, ਜਦੋਂ ਵੀ ਸਮਾਂ ਬਣਿਆ ਅਸੀਂ ਬਾਣੀ ਹੈ ਜਿਹੜੀ ਬਾਣੀ ਦੀ ਸੰਥਿਆ ਜ਼ਰੂਰ ਸਾਰੀ ਸੰਗਤ ਨੂੰ ਤੇ ਸਿੱਖਾਂ ਨੂੰ ਦਵਾਂਗੇ। ਉਸ ਸਮੇਂ ਗੁਰੂ ਪਿਆਰੋ ਸਮਾਂ ਬਣਿਆ, ਫਿਰ ਜੰਗਾਂ ਯੁੱਧਾਂ ਦੇ ਸਮੇਂ ਤੋਂ ਬਾਅਦ ਜਦੋਂ ਗੁਰੂ ਸਾਹਿਬ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚੇ ਤੇ ਉੱਥੇ ਗੁਰੂ ਪਿਆਰਿਓ ਕੱਤਕ ਸੁਦੀ ਪੂਰਨਮਾਸ਼ੀ 1762 ਸੰਮਤ ਨੂੰ ਆਰੰਭ ਕੀਤੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਗੁਰੂ ਸਾਹਿਬ ਜੀ ਨੇ ਤੰਬੂ ਲਗਾ ਕੇ ਸਾਰੀ ਆਪਣੇ ਮੁਖ ਤੋਂ ਉਚਾਰਨ ਕੀਤੀ। ਇੱਕ ਪਹਿਰ ਬਹਿੰਦੇ ਹੁੰਦੇ ਸੀ ਰੋਜ਼, ਤੇ ਭਾਈ ਮਨੀ ਸਿੰਘ ਜੀ ਲਿਖਦੇ ਹੁੰਦੇ ਸੀ ਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਸਹਾਇਕ ਲਿਖਾਰੀ ਸਨ। ਤੇ ਸ਼ਾਮ ਦੇ ਦੀਵਾਨਾਂ ਦੇ ਵਿੱਚ ਫਿਰ ਬਾਣੀ ਦੀ ਕਥਾ ਤੇ ਬਾਣੀ ਦੀ ਸੁਧਾਈ ਹੁੰਦੀ ਸੀ, ਕਿਸ ਤਰੀਕੇ ਨਾਲ ਸ਼ਬਦ ਪੜ੍ਹਨੇ ਆ ਤੇ ਭਾਵ ਅਰਥ ਕੀ ਹੈ। ਸ਼ਾਮ ਨੂੰ ਫਿਰ ਵਿਚਾਰਾਂ ਤੇ ਉਸ ਦੇ ਉੱਤੇ ਦੱਸਿਆ ਜਾਂਦਾ ਹੁੰਦਾ ਸੀ ਤੇ ਅੰਮ੍ਰਿਤ ਵੇਲੇ ਇੱਕ ਪਹਿਰ ਬਾਣੀ ਉਚਾਰਨ ਕਰਦੇ ਸੀ। ਇਸੇ ਤਰੀਕੇ ਨਾਲ ਸਾਵਣ ਮਹੀਨੇ ਦੀ 23 ਤਰੀਕ ਤੱਕ ਲਗਾਤਾਰ ਗੁਰੂ ਸਾਹਿਬ ਜੀ ਨੇ ਬਾਣੀ ਉਚਾਰਨ ਕੀਤੀ ਤੇ ਬਾਣੀ ਬਾਰੇ ਦੱਸਿਆ, ਬਾਣੀ ਦੇ ਅਰਥ ਕੀਤੇ, ਬਾਣੀ ਦੀ ਕਥਾ ਕੀਤੀ। ਤੇ ਜਦੋਂ ਭੋਗ ਪਾਏ ਇੱਕ ਓੰਕਾਰ ਤੋਂ ਲੈ ਕਰਕੇ 18 10 20 ਤੱਕ ਜਦੋਂ ਸੰਪੂਰਨ ਬਾਣੀ ਦੇ ਭੋਗ ਪਾਏ ਗਏ ਹਨ, ਫਿਰ ਗੁਰੂ ਪਿਆਰਿਓ ਬਹੁਤ ਹੀ ਸਿੱਖਾਂ ਨੂੰ ਭੇਤ ਦਾ ਪਤਾ ਲੱਗਾ ਤੇ ਬਹੁਤ ਜਿਹੜੇ ਸਿੱਖ ਨੇ ਉੱਚੀ ਅਵਸਥਾ ਦੇ ਮਾਲਕ ਵੀ ਬਣ ਗਏ ਸਨ। ਇਹੀ ਇੱਕ ਭੇਦ ਹੈ ਕਿ ਦੁਲਾਵਾਂ ਲੱਗੀਆਂ ਹਨ, ਦੁਲਾਵਾਂ ਹੀ ਪੜ੍ਹੀਏ, ਉਸ ਨੂੰ ਆਪਣੇ ਕੋਲੋਂ ਅੱਖਰ ਨਾ ਬਣਾ ਬਣਾ ਕੇ ਲਾਈਏ, ਨਾ ਹੀ ਗੁਰੂ ਪਿਆਰੇ ਕੋਲੋਂ ਦੁਲਾਵਾਂ ਨੂੰ ਇੱਕ ਲਾਮ ਕਰ ਦਈਏ ਜਾਂ ਜਿਹੜੇ ਹਾਹੇ ਵਿੱਚ ਆਉਂਦੇ ਆ ਹਾਹੇ ਛੱਡ ਜਾਈਏ। ਇਹ ਜਿਹੜੀ ਵਿੱਦਿਆ ਹੈ, ਫਿਰ ਬਾਬਾ ਦੀਪ ਸਿੰਘ ਜੀ ਨੇ ਜਦੋਂ ਉਹਨਾਂ ਨੇ ਸਿੱਖੀ ਤੇ ਬਾਬਾ ਦੀਪ ਸਿੰਘ ਜੀ ਦੇ ਫਿਰ ਨਾਮ ਤੇ ਟਕਸਾਲ ਚੱਲੀ, ਦਮਦਮੀ ਟਕਸਾਲ, ਤੇ ਉਹਨਾਂ ਦੇ ਜਿੰਨੇ ਵੀ ਗੁਰੂ ਪਿਆਰੇ ਸਿੰਘ ਨੇ ਉਹ ਫਿਰ ਉਹੀ ਰੀਤੀ ਦੇ ਨਾਲ ਗੁਰੂ ਪਿਆਰੋ ਬਾਣੀ ਪੜ੍ਹਨ ਦਾ ਯਤਨ ਕਰਦੇ ਨੇ। ਬਾਣੀ ਤਾਂ ਅਗਾਧ ਬੋਧ ਹੈ, ਇਸ ਦਾ ਕੋਈ ਐ ਨਹੀਂ ਕਹਿ ਸਕਦਾ ਕਿ ਮੈਂ ਸ਼ੁੱਧ ਬਾਣੀ ਪੜ੍ਹਦਾ, ਕਿ ਜੋ ਮੈਂ ਕਹਿ ਦਿੱਤਾ ਇਹੀ ਆਖਰੀ ਮੋਹਰ, ਅਸਲੀ ਸੱਚ ਇਹੀ ਹੈ, ਇਹ ਨਹੀਂ ਹੋ ਸਕਦਾ। ਇਹ ਤਾਂ ਪਰਮੇਸ਼ਰ ਨੂੰ ਪਤਾ ਹੈ, ਪਰਮੇਸ਼ਰ ਦੀ ਬਾਣੀ ਹੈ ਤੇ ਸ਼ੁੱਧ ਵੀ ਉਹ ਗੁਰੂ ਸਾਹਿਬ ਹੀ ਜਾਣਦੇ ਆ। ਸਿਰਫ ਅਸੀਂ ਯਤਨ ਤੇ ਕੋਸ਼ਿਸ਼ ਹੀ ਕਰ ਸਕਦੇ ਹਾਂ ਕਿ ਜਿੱਦਾਂ ਉਹ ਸੰਪਰਦਾ ਦੇ ਵਿੱਚ, ਦਮਦਮੀ ਟਕਸਾਲ ਦੇ ਵਿੱਚ ਵਿਦਵਾਨ ਮਹਾਂਪੁਰਖ ਸੰਤ ਗਿਆਨੀ ਦੱਸਦੇ ਨੇ, ਉਸੇ ਤਰੀਕੇ ਨਾਲ ਅਸੀਂ ਸਿੱਖ ਰਹੇ ਹਾਂ। ਨਾਨਕ ਹੁਕਮੈ ਜੇ ਬੁੱਝੈ, ਬੁੱਝੈ ਬੋਲਣਾ ਤਾਂ ਹਉਮੈ ਕਹੈ ਨਾ ਕੋਇ। ਕਹੈ ਬੋਲਣਾ ਤੇ ਕਹੇ ਨਾ, ਕਹੇ ਨਹੀਂ ਬੋਲਣਾ। ਇਹ ਹੈਗੀਆਂ ਦੋ ਪੌੜੀਆਂ ਸਭ ਸੰਗਤਾਂ ਨੇ ਵਿਚਾਰ ਸਰਵਣ ਕੀਤੀ ਹੈ। ਘਰ ਜਾ ਕੇ ਵੀ ਅਸੀਂ ਵੱਧ ਤੋਂ ਵੱਧ ਅਭਿਆਸ ਕਰੀਏ, ਇਸ ਪੰਕਤੀਆਂ ਨੂੰ, ਸ਼ਬਦਾਂ ਨੂੰ, ਪਾਠ ਨੂੰ ਪਕਾਉਣ ਦਾ ਯਤਨ ਕਰੀਏ। ਸਤਿਗੁਰੂ ਸਾਡੇ ਤੇ ਕਿਰਪਾ ਦ੍ਰਿਸ਼ਟੀ ਰੱਖਣ। ਇਸੇ ਤਰੀਕੇ ਨਾਲ ਅਸੀਂ ਰੋਜ਼ ਹਾਜ਼ਰੀ ਭਰ ਕੇ ਵੱਧ ਤੋਂ ਵੱਧ ਲਾਹੇ ਪ੍ਰਾਪਤ ਕਰੀਏ ਜੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਫਤਿਹ ਨਾਲ ਸਾਂਝ ਪਾਈਏ ਜੀ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੈ, ਤਾ ਹਉਮੈ ਕਹੈ ਨ ਕੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।